ਸਾਡੇ ਦੇਸ਼ ਦੇ ਵਿੱਚ 100-150 ਸਾਲ ਪੁਰਾਣੇ ਜਿਹੜੇ ਆ, ਉਹ ਪੁਲ ਆਰਾਮ ਨਾਲ ਚੱਲ ਸਕਦੇ ਨੇ, ਉਹਦੇ ਉੱਤੇ ਆਰਾਮ ਨਾਲ ਗੱਡੀਆਂ ਲੰਘ ਸਕਦੀਆਂ। ਤੇ ਹਵਾਈ ਜਹਾਜ਼ ਜਿਹੜੇ ਨੇ 50-60 ਸਾਲ ਪੁਰਾਣੇ, 80 ਸਾਲ ਪੁਰਾਣੇ, 90 ਸਾਲ ਪੁਰਾਣੇ, ਆਰਾਮ ਨਾਲ ਉੱਡ ਸਕਦੇ ਨੇ। ਤੇ ਜਿਹੜੇ ਜ਼ਮੀਨ ਤੇ ਚੱਲਣ ਵਾਲੇ ਵਾਹਨ ਨੇ, ਉਹ 20-25 ਸਾਲ ਪੁਰਾਣੇ ਨਹੀਂ ਚੱਲ ਸਕਦੇ। ਇਹ ਸਾਡੀਆਂ ਸਰਕਾਰਾਂ ਕਹਿੰਦੀਆਂ ਨੇ, ਇਹ ਸਾਡੇ ਦੇਸ਼ ਦਾ ਕਾਨੂੰਨ ਕਹਿੰਦਾ ਏ। ਨਹੀਂ ਯਕੀਨ ਤਾਂ ਅੱਗੇ ਵੀਡੀਓ ਦੇਖ ਲਓ, ਕੀ ਹਾਲ ਹੋਇਆ ਏ ਇੰਨੇ ਪੁਰਾਣੇ ਪੁਲ ਦਾ ਤੇ ਕਿੰਨੀਆਂ ਜਾਨਾਂ ਚਲੀਆਂ ਗਈਆਂ ਏ ਇਹਨਾਂ ਸਰਕਾਰਾਂ ਦੀ ਲਾਪਰਵਾਹੀ ਦੇ ਨਾਲ।